ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਅਸੀਂ ਤੁਹਾਡੇ ਲਈ ਕੱਟ ਪੀਸਾਂ ਦੀ ਵੀਡੀਓ ਲੈ ਕੇ ਆ ਰਹੇ ਹਾਂ ਜੀ, 5 ਅਪ੍ਰੈਲ ਨੂੰ ਜੀ, ਦਿਨ ਸ਼ਨੀਵਾਰ ਨੂੰ। ਸਮਾਂ ਰਹੂਗਾ ਜੀ 10 ਵਜੇ ਦਾ ਜੀ। ਜੋ ਅਸੀਂ ਕੱਟ ਪੀਸ ਓਪਨ ਕਰਾਂਗੇ ਜੀ ਕੱਲ੍ਹ, ਸਿੰਥੈਟਿਕ ਵੀ ਓਪਨ ਕੀਤੇ ਜਾਣਗੇ ਕੱਟ ਪੀਸ ਤੇ ਕਾਟਨ ਦੇ ਵੀ ਕੱਟ ਪੀਸ ਓਪਨ ਕੀਤੇ ਜਾਣਗੇ। ਕਾਟਨ ਦੇ ਆਪਣੇ ਕੋਲ ਚਾਰ ਪਾਰਸਲ ਨੇ ਜੀ ਕੱਟ ਪੀਸਾਂ ਦੇ ਵਿੱਚ। ਪ੍ਰਿੰਸੈਸ ਕਲੈਕਸ਼ਨ ਦੇ ਰਹਿਣਗੇ ਕੱਟ ਪੀਸ 100 ਰੁਪਏ ਮੀਟਰ ਦੇ ਵਿੱਚ। ਐਂਡ ਜੋ ਸਿੰਥੈਟਿਕ ਕੱਟ ਪੀਸ ਹੈ ਜੀ, ਕੱਲ੍ਹ ਓਪਨ ਕੀਤੇ ਜਾ ਰਹੇ ਜੀ, ਔਰਗੈਂਜਾ ਬਰਾਸ਼ੋ ਐਂਡ ਮੈਰੀਗੋਲਡ। ਇਹ ਕੱਪੜਾ ਕਾਫੀ ਚਿਰ ਤੋਂ ਵੇਟ ਸੀ ਮੈਰੀਗੋਲਡ ਦੇ ਕੱਪੜੇ ਦੀ ਕਸਟਮਰ ਨੂੰ। ਮੋਸਟਲੀ ਵੱਡੇ ਪੀਸਾਂ ਦੇ ਵਿੱਚ ਸਟਾਕ ਆਇਆ ਜੀ ਆਪਣੇ ਕੋਲ ਮੈਰੀਗੋਲਡ ਦਾ ਜੀ। ਤੇ ਔਰਗੈਂਜਾ ਬਰਾਸ਼ੋ ਦੇ ਜੋ ਡਿਜ਼ਾਈਨ ਹੈ ਜੀ, ਉਹ ਵੀ ਬਹੁਤ ਹੀ ਫਾਇਦੇ ਦੇ ਵਿੱਚ ਆਇਆ ਜੀ। 200 ਰੁਪਏ ਮੀਟਰ ਰੇਟ ਰਹਿਣਾ ਸਿੰਥੈਟਿਕ ਕੱਟ ਪੀਸਾਂ ਦਾ ਕੱਲ੍ਹ ਜੀ। ਔਰਗੈਂਜਾ ਦੇ ਜੋ ਕੱਟ ਪੀਸ ਰਹਿਣਗੇ, ਔਰਗੈਂਜਾ ਬਰਾਸ਼ੋ ਦੇ 200 ਰੁਪਏ ਮੀਟਰ, ਮੈਰੀਗੋਲਡ ਦੇ ਕੱਟ ਪੀਸ ਵੀ 200 ਰੁਪਏ ਮੀਟਰ ਰਹਿਣਗੇ। ਤੇ ਕਾਟਨ ਦੇ ਕੱਟ ਪੀਸ ਰਹਿਣਗੇ ਜੀ 100 ਰੁਪਏ ਮੀਟਰ। ਕਾਟਨ ਦੇ ਆਪਣੇ ਕੋਲ ਚਾਰ ਪਾਰਸਲ ਹੈ ਜੀ। ਸੋ ਤੁਸੀਂ ਧਿਆਨ 'ਚ ਰੱਖ ਲਓ ਜੀ, 5 ਅਪ੍ਰੈਲ ਨੂੰ ਦਿਨ ਸ਼ਨੀਵਾਰ ਨੂੰ ਸਮਾਂ 10 ਵਜੇ ਜੀ ਕੱਟ ਪੀਸ ਓਪਨ ਕੀਤੇ ਜਾ ਰਹੇ ਹੈ। ਜੋ ਕਸਟਮਰ ਲੈਣਾ ਚਾਹੁੰਦਾ ਹੈ ਜੀ, ਦੁਕਾਨ ਲਈ ਵੀ ਲੈਣਾ ਚਾਹੁੰਦਾ ਹੈ, ਕੱਲ੍ਹ ਵਿਜ਼ਿਟ ਕਰ ਸਕਦਾ ਹੈ। ਕੱਲ੍ਹ ਨਿਊ ਸਟਾਕ ਓਪਨ ਹੋਣਾ ਹੈ ਜੀ। ਹਾਂਜੀ, ਹੁਣ ਤੁਹਾਨੂੰ ਅਸੀਂ ਸ਼ੋਅ ਕਰਦੇ ਹਾਂ ਜੀ ਪਹਿਲਾਂ ਸਿੰਥੈਟਿਕ ਕੱਟ ਪੀਸ ਜੀ, ਔਰਗੈਂਜਾ ਬਰਾਸ਼ੋ ਐਂਡ ਮੈਰੀਗੋਲਡ ਦੇ ਜੀ। ਇਹ ਔਰਗੈਂਜਾ ਬਰਾਸ਼ੋ ਦੇ ਰਹਿਣਗੇ ਕੱਟ ਪੀਸ ਜੀ, ਮੋਸਟਲੀ ਵੱਡੀ ਕੱਟ ਹੈ ਜੀ। ਆ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਚੈੱਕ ਕਰ ਲਓ ਜੀ। 2.5 ਮੀਟਰ ਦੀ ਸ਼ਰਟ 500 ਰੁਪਏ ਦੀ ਬਣਨੀ ਹੈ ਜੀ। ਮਾਲ ਕੋਈ ਜ਼ਿਆਦਾ ਨਹੀਂ ਹੈਗਾ ਜੀ, ਥੋੜ੍ਹਾ ਜਿਹਾ ਸਟਾਕ ਹੈ ਜੀ ਔਰਗੈਂਜਾ ਬਰਾਸ਼ੋ ਦਾ, ਜੋ ਤੁਹਾਨੂੰ ਆ ਵੀਡੀਓ ਦੇ ਵਿੱਚ ਦਿਖ ਰਿਹਾ ਜੀ। ਥੋੜ੍ਹਾ ਜਿਹਾ ਮਾਲ ਹੀ ਕੰਪਨੀ ਨੇ ਭੇਜਿਆ ਜੀ ਇਹ। 500 ਰੁਪਏ ਦੀ 2.5 ਮੀਟਰ ਸ਼ਰਟ ਜੀ, 200 ਰੁਪਏ ਮੀਟਰ ਜੀ। ਇਹ ਹੈਗੇ ਜੀ ਔਰਗੈਂਜਾ ਬਰਾਸ਼ੋ। ਇੱਥੇ ਰੱਖ ਦਿਓ ਜੀ ਕਸਟਮਰ ਨੂੰ ਡਿਜ਼ਾਈਨ। ਇਹੀ ਸਟਾਕ ਹੈ ਜੀ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਜੀ ਔਰਗੈਂਜਾ ਬਰਾਸ਼ੋ ਦਾ ਜੀ। ਜ਼ਿਆਦਾ ਸਟਾਕ ਨਹੀਂ ਹੈਗਾ। ਹਾਂਜੀ, ਹੁਣ ਮੈਰੀਗੋਲਡ ਦਾ ਵੀ ਸਟਾਕ ਕੋਈ ਜ਼ਿਆਦਾ ਨਹੀਂ ਹੈਗਾ। ਆ ਮੈਰੀਗੋਲਡ ਦੇ ਪੀਸ ਤੁਸੀਂ ਚੈੱਕ ਕਰ ਲਓ ਜੀ। ਇਹ ਆਪਾਂ ਨੇ 2-3 ਮੰਥ ਪਹਿਲਾਂ ਓਪਨ ਕੀਤੇ ਸੀ ਜੀ, ਉਸ ਤੋਂ ਬਾਅਦ ਅੱਜ ਆਇਆ ਜੀ ਇਸ ਦਾ ਮਾਲ ਜੀ। ਤੁਸੀਂ ਆਹ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਜੀ। ਡਿਜ਼ਾਈਨਿੰਗ ਮੈਰੀਗੋਲਡ ਦੀ ਬਹੁਤ ਹੀ ਜ਼ਿਆਦਾ ਸੋਹਣੀ ਆਈ ਹੈ। 200 ਰੁਪਏ ਮੀਟਰ ਮੈਰੀਗੋਲਡ ਦੇ ਕੱਟ ਪੀਸਾਂ ਦਾ ਰੇਟ ਰਹਿਣਾ ਜੀ।
ਆ ਮੈਰੀਗੋਲਡ ਦੇ ਕੱਟ ਪੀਸ ਹੈ, ਮੋਸਟਲੀ ਵੱਡੀ ਕੱਟ ਰਹਿਣੀ ਹੈ ਜੀ ਇਹਨਾਂ ਦੀ। ਤੁਹਾਨੂੰ ਇਹਨਾਂ ਦੇ ਵਿੱਚ 4 ਮੀਟਰ, 5-5 ਮੀਟਰ ਦੇ ਸੂਟ ਵੀ ਮਿਲ ਜਾਣਗੇ ਜੀ। 200 ਰੁਪਏ ਮੀਟਰ ਹੈ। ਰੇਟ ਨੂੰ ਜ਼ਰੂਰ ਧਿਆਨ 'ਚ ਰੱਖਿਆ ਜਾਵੇ ਜੀ, ਕਿਉਂਕਿ ਇਹ ਵੱਡੀ ਕੱਟ ਆਈ ਆਪਣੇ ਕੋਲ ਇਸ ਵਾਰ। ਪਿਛਲੀ ਵਾਰ ਜਦੋਂ ਆਪਾਂ ਓਪਨ ਕੀਤੇ ਸੀ, ਆਪਣੇ ਕੋਲ 2 ਮੀਟਰ ਦੀ ਕੱਟ ਆਈ ਸੀ, ਉਹ ਪੀਸ ਆਪਾਂ ਨੇ 300 ਰੁਪਏ ਦਾ ਸੇਲ ਕੀਤਾ ਸੀ। ਇਸ ਵਾਰ ਕੰਪਨੀ ਨੇ ਵੱਡੀ ਕੱਟ ਕਰਕੇ, ਮੋਸਟਲੀ ਵੱਡੀ ਕੱਟ ਹੈ ਇਹ ਮੈਰੀਗੋਲਡ ਦੀ, ਤੇ ਇਸ ਦਾ ਰੇਟ 200 ਰੁਪਏ ਮੀਟਰ ਹੈ ਜੀ। ਹਾਂਜੀ, ਆ ਵੀ ਦਿਖਾ ਦਿਓ। ਇਹ ਰਹਿਣਗੇ ਮੈਰੀਗੋਲਡ ਦੇ ਕੱਟ ਪੀਸ ਜੀ। ਇਹ ਪ੍ਰੋਪਰ 2.5-2.5 ਮੀਟਰ ਦੀਆਂ ਸ਼ਰਟਸ ਵੀ ਮਿਲਣਗੀਆਂ ਤੁਹਾਨੂੰ ਜੀ। ਜੋ ਕਸਟਮਰ ਸਿੰਥੈਟਿਕ ਕੱਟ ਪੀਸ ਲੈਣਾ ਚਾਹੁੰਦਾ ਹੈ ਜੀ, ਤਾਂ ਕੱਲ੍ਹ ਜ਼ਰੂਰ ਵਿਜ਼ਿਟ ਕਰ ਲਓ ਆਪਣੇ। ਹਾਂਜੀ, ਕੱਲ੍ਹ ਆਪਾਂ ਕਾਟਨ ਦੇ ਕੱਟ ਪੀਸਾਂ ਨਾਲ ਨਾਲ ਸਿੰਥੈਟਿਕ ਕੱਟ ਪੀਸ ਵੀ ਓਪਨ ਕਰ ਰਹੇ ਹਾਂ। ਮੈਰੀਗੋਲਡ ਦੇ ਕੱਟ ਪੀਸ ਐਂਡ ਔਰਗੈਂਜਾ ਬਰਾਸ਼ੋ ਦੇ ਕੱਟ ਪੀਸ, ਇਹ ਦੋ ਤਾਂ ਤੁਸੀਂ ਆਈਟਮਾਂ ਦੇਖ ਹੀ ਚੁੱਕੇ ਹੋ ਜੀ। ਥਰਡ ਕੱਟ ਪੀਸ ਰਹਿਣਗੇ ਜੀ। ਅਸੀਂ ਇੱਕ ਪਾਰਸਲ ਹੀ ਓਪਨ ਕਰਕੇ ਦਿਖਾ ਰਹੇ ਹਾਂ ਜੀ ਕਾਟਨ ਦਾ। ਚਾਰ ਪਾਰਸਲ ਹੈ ਜੀ ਸਾਡੇ ਕੋਲ। ਤੇ ਹਾਂਜੀ, ਪ੍ਰਿੰਸੈਸ ਕਲੈਕਸ਼ਨ ਸਭ ਤੋਂ ਪਹਿਲਾਂ ਤੇ ਦਾ ਮਾਰਕਾ ਚੈੱਕ ਕੀਤਾ ਜਾਵੇ ਜੀ। ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ ਰਹਿਣਗੇ ਜੀ। ਆ ਲਓ ਜੀ, ਆ ਚੈੱਕ ਕਰ ਲਓ। ਇਹ ਸਾਰੀ ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ ਹੈ, 100 ਰੁਪਏ ਮੀਟਰ। ਆ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰਿੰਸੈਸ ਕਲੈਕਸ਼ਨ 100 ਰੁਪਏ ਮੀਟਰ। ਹਰ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਮਿਲੂਗਾ ਜੀ, ਤੁਸੀਂ ਦੇਖ ਸਕਦੇ ਹੋ। ਪਲੇਨ ਕੱਟ ਪੀਸ ਵੀ ਮਿਲਣਗੇ ਐਂਡ ਪ੍ਰਿੰਟਡ ਵੀ ਮਿਲਣਗੇ।
ਇੱਥੇ ਖੁੱਲਿਆ ਹੋਇਆ ਮੁੱਠਾ ਦਾ।
ਹਾਂਜੀ, ਆ ਦੇਖ ਸਕਦੇ ਹੋ ਜੀ, ਪ੍ਰਿੰਟਡ ਕੱਟ ਪੀਸ ਰਹਿਣਗੇ ਜੀ।
ਪਲੇਨ।
ਤੇ ਪਲੇਨ ਕੱਟ ਪੀਸ 100 ਰੁਪਏ ਮੀਟਰ ਦੇ ਵਿੱਚ ਇਹ ਸਟਾਕ ਰਹਿਣਾ ਜੀ ਸਾਰਾ। ਜੀ, ਆਪਾਂ ਇੱਕ ਪਾਰਸਲ ਹੀ ਓਪਨ ਕਰ ਰਹੇ ਹਾਂ ਜੀ। ਆਪਣੇ ਕੋਲ ਚਾਰ ਪਾਰਸਲ ਟੋਟਲ ਪ੍ਰਿੰਸੈਸ ਕਲੈਕਸ਼ਨ ਦੇ ਆਪਣੇ ਕੋਲ ਅਵੇਲੇਬਲ ਹੈ ਜੀ। ਸੋ ਆਪਾਂ ਨਾਲ ਸਿੰਥੈਟਿਕ ਕੱਟ ਪੀਸ ਵੀ ਓਪਨ ਕਰ ਰਹੇ ਹਾਂ ਜੀ, ਮੈਰੀਗੋਲਡ ਐਂਡ ਔਰਗੈਂਜਾ ਬਰਾਸ਼ੋ ਜੀ। ਥੋੜਾ ਥੋੜਾ ਮਾਲ ਇਹਨਾਂ ਦਾ ਜੀ, ਕੋਈ ਜ਼ਿਆਦਾ ਸਟਾਕ ਨਹੀਂ ਹੈਗਾ। ਕਾਟਨ ਦਾ ਮਾਲ ਬਹੁਤ ਜ਼ਿਆਦਾ ਹੈ। ਐਂਡ ਇਹ ਕੱਟ ਪੀਸ 5 ਅਪ੍ਰੈਲ ਨੂੰ ਦਿਨ ਸ਼ਨੀਵਾਰ ਨੂੰ ਸਵੇਰੇ 10 ਵਜੇ ਓਪਨ ਕਰਾਂਗੇ ਜੀ। ਤੇ ਤੁਸੀਂ ਆਪਣਾ ਫਾਇਦਾ ਕਰਨਾ ਹੈ ਜੀ, ਸਸਤੇ ਦੇ ਵਿੱਚ ਸੂਟ ਬਣਾਉਣਾ ਹੈ ਜੀ, ਤਾਂ ਸ਼ਾਪ ਤੇ ਵਿਜ਼ਿਟ ਕਰ ਲਿਓ।
ਮੈਰੀਗੋਲਡ ਦਾ ਕੱਪੜਾ ਬਹੁਤ ਹੀ ਜ਼ਿਆਦਾ ਬੈਸਟ ਹੈ ਜੀ। ਲਾਸਟ ਟਾਈਮ ਬਹੁਤ ਡਿਮਾਂਡ ਰਹੀ ਹੈ ਮਤਲਬ। ਹਾਂਜੀ, ਤੇ ਜੋ ਕਦੀ ਜੇ ਕਿਸੇ ਦਾ ਕੋਈ ਸੂਟ ਮਤਲਬ ਨਹੀਂ ਬਣਿਆ, ਕੋਈ 2 ਮੀਟਰ ਦਾ ਪੀਸ ਲੈ ਕੇ ਗਿਆ ਹੋਇਆ, ਉਹ ਅੱਜ ਸਾਡੇ ਤੋਂ 2.5 ਮੀਟਰ ਤੋਂ ਜ਼ਿਆਦਾ ਉੱਪਰ ਵੀ ਕੱਪੜਾ ਲਿਆ ਸਕਦਾ ਜੀ। ਮੈਰੀਗੋਲਡ ਦੇ ਵੱਡੇ ਪੀਸ ਆਇਆ ਆਪਣੇ ਕੋਲ ਜੀ, ਜਿਸ ਦਾ ਰੇਟ 200 ਰੁਪਏ ਮੀਟਰ ਹੈ। ਹਾਂਜੀ, ਤੇ ਨਿਊ ਸਬਸਕ੍ਰਾਈਬਰ ਨੂੰ, ਜੋ ਸਾਡੀ ਅੱਜ ਵੀਡੀਓ ਫਸਟ ਟਾਈਮ ਦੇਖ ਰਹੇ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਔਨ ਕਰ ਲਓ, ਤਾਂ ਜੋ ਤੁਹਾਡੇ ਕੋਲ ਨੋਟੀਫਿਕੇਸ਼ਨ ਆਉਂਦੀ ਰਹੇ ਸਾਡੀ ਵੀਡੀਓਜ਼ ਦੀ। ਮੋਸਟਲੀ ਅਸੀਂ ਕੱਟ ਪੀਸਸ ਦੀ ਵੀਡੀਓ ਅਪਲੋਡ ਕਰਦੇ ਹਾਂ ਜੀ। ਹਫਤੇ ਦੇ ਵਿੱਚ ਇੱਕ ਵੀਡੀਓ ਆਉਂਦੀ ਹੈ ਸਾਡੀ ਜੀ, ਐਂਡ ਮਹੀਨੇ ਦੇ ਵਿੱਚ ਚਾਰ ਪੰਜ ਵੀਡੀਓਜ਼ ਅਸੀਂ ਅਪਲੋਡ ਕਰਦੇ ਹਾਂ ਜੀ। ਤੇ ਇਸ ਕਰਕੇ ਤੇ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਵੀ ਕਰੋ। ਤੇ ਸਾਡਾ ਇੱਕ ਪਤਾ ਦੱਸਣਾ ਚਾਹੁੰਦਾ ਜੀ, ਜੋ ਸਾਡਾ ਪਤਾ ਹੈ ਜੀ, ਸ਼ੋਪ ਦਾ ਨਾਮ KAKA CLOTH House, Mansa ਤੋਂ, ਮਾਨਸਾ ਦੇ ਵਿੱਚ ਇਹ ਸ਼ੋਪ ਹੈ। ਤੇ ਬੱਸ ਸਟੈਂਡ ਤੋਂ ਜੀ ਬਾਜ਼ਾਰ ਵੱਲ ਨੂੰ ਆ ਕੇ ਜੀ, ਪੀਰ ਖੰਨੇ ਦੇ ਨਾਲ ਜੀ ਡੱਬੇ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ। ਇੱਕ ਫੋਨ ਨੰਬਰ ਦੱਸਣਾ ਜੀ, 9464196298। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਸ਼ੋਪ ਤੇ ਵਿਜ਼ਿਟ ਵੀ ਕਰ ਸਕਦੇ ਹੋ, ਜੇ ਤੁਹਾਨੂੰ ਐਡਰੈਸ ਦਾ ਨਹੀਂ ਪਤਾ ਚੱਲਦਾ ਜੀ। ਇੱਕ ਨੰਬਰ ਦੇ ਰਹੇ ਹਾਂ ਜੀ, ਕਾਲਿੰਗ ਨੰਬਰ ਹੈ ਇਹ, ਜਿਸ ਤੇ ਤੁਸੀਂ ਸ਼ੋਪ ਦਾ ਐਡਰੈਸ ਪੁੱਛਣਾ ਹੈ ਜੀ, ਇਹ ਤੁਹਾਨੂੰ ਸ਼ੋਪ ਦਾ ਐਡਰੈਸ ਦੱਸਣਗੇ। 9464196298 ਇੱਕ ਨੰਬਰ ਹੈ, ਜਿਸ ਤੇ ਤੁਸੀਂ ਸ਼ੋਪ ਤੇ ਵਿਜ਼ਿਟ ਕਰਨ ਦੇ ਲਈ ਕਾਲ ਕਰ ਸਕਦੇ ਹੋ। ਹਾਂਜੀ, ਇਹ ਤਾਂ ਰਹੇ ਕੱਟ ਪੀਸਾਂ ਦੀ ਜੋ ਆਪਾਂ ਕੱਲ੍ਹ ਓਪਨ ਕਰ ਰਹੇ ਹਾਂ ਜੀ। ਤੇ ਆਫਰ ਆਪਾਂ ਕੁਛ ਰੱਖਣੀ ਤਾਂ ਬਣਦੀ ਹੈ ਜੀ, ਤਾਂ ਆਪਾਂ ਆਫਰ ਦੇ ਵਿੱਚ ਕੱਲ੍ਹ ਰੱਖ ਰਹੇ ਹਾਂ ਜੀ, ਇੱਕ ਤਾਂ ਕੋਟਾ ਡੋਰੀਆ ਦਾ ਦੁਪੱਟਾ ਜੀ 150 ਰੁਪਏ ਦੇ ਵਿੱਚ ਜੀ। ਕੋਟਾ ਡੋਰੀਆ ਦਾ ਦੁਪੱਟਾ 150 ਦੇ ਵਿੱਚ ਰਹੂਗਾ ਜੀ ਕੱਲ੍ਹ। ਐਂਡ ਸਾਡੇ ਕੋਲ ਦੋ ਥਾਨ ਬਰਬਰੀ ਦੇ ਪਏ ਹੈ ਜੀ। ਸੋ ਕੱਲ੍ਹ ਬਰਬਰੀ ਦੇ ਦੁਪੱਟਿਆਂ ਤੇ ਵੀ ਕੱਲ੍ਹ ਆਪਾਂ ਆਫਰ ਲਗਾ ਰਹੇ ਹਾਂ। ਦੋ ਥਾਨ ਹੈ ਸਿਰਫ ਸਾਡੇ ਕੋਲ ਜੀ, ਮਤਲਬ ਇੱਕ ਥਾਨ ਦੇ ਵਿੱਚ 20 ਦੁਪੱਟੇ ਹੁੰਦੇ ਆ, ਟੋਟਲ 40 ਦੁਪੱਟਿਆਂ ਦੀ ਆਫਰ ਰਹਿਣੀ ਹੈ ਜੀ। 250 ਰੁਪਏ ਦਾ ਕੱਲ੍ਹ ਬਰਬਰੀ ਦਾ ਦੁਪੱਟਾ ਮਿਲਣਾ ਜੀ ਬਾਣੀ ਸਿਲਕ ਦਾ। ਜੋ ਕਸਟਮਰ ਪਹਿਲਾਂ ਸੇਲ 'ਚ ਲੈ ਕੇ ਗਏ ਆ, ਉਹ ਲਿਜਾ ਸਕਦੇ ਆ। ਬਰਬਰੀ ਦੇ ਦੁਪੱਟੇ ਤੇ ਸੇਲ ਰਹਿਣੀ ਹੈ ਐਂਡ ਕੋਟਾ ਡੋਰੀਆ ਦੇ ਦੁਪੱਟੇ ਤੇ ਰਹਿਣੀ ਹੈ ਸੇਲ। ਹਾਂਜੀ, ਬਸ ਅੱਜ ਵੀਡੀਓ ਆਪਾਂ ਜ਼ਿਆਦਾ ਵੱਡੀ ਨਹੀਂ ਕਰਦੇ ਜੀ। ਵੀਡੀਓ ਅੱਜ ਆਪਾਂ ਜ਼ਿਆਦਾ ਵੱਡੀ ਨਹੀਂ ਕਰਦੇ ਜੀ, ਇੰਨੀ ਕੁ ਵੀਡੀਓ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਹਾਂਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।